ਇਹ ਜੀ ਮਾਲਕ ਸਾਹਿਬ ਨੇ ਜਿਹੜੇ ਅਜੇ ਅੱਠ ਵਜੇ ਤੱਕ ਪਏ ਨੇ, ਨੌਂ ਵੱਜ ਗਏ ਤਕਰੀਬਨ। ਇੱਧਰ ਤੀਹ ਤੀਹ ਵਾਲੇ ਫੋਰਮੈਨ ਜੀ ਹੋ ਗਏ, ਉਧਰ ਦੋ ਪੈ ਥੱਲੇ। ਮੈਂ ਲਾਂਗਰੀ ਚਾਹ ਆਪਣ ਬਣਾ ਬਣਾ ਕੇ ਪੈਣੀ ਪੈਣੀ ਕਰਨੀ ਹੈ। ਹਾਏ, ਉਹਨੂੰ ਬੇਫਿਕਰੀ ਹੈ। ਉੱਠ ਪੋ, ਫੇਰ ਸੌਂ ਗਿਆ। ਇਹਦੀ ਤਾਂ ਉਹ ਗੱਲ ਏ, ਮੇਰੀ ਗੱਲ ਸੁਣ ਗੋਰੀ, ਜਿਵੇਂ ਇੱਕ ਹੁੰਦਾ ਦੂਜਾ ਕੁੰਮਾ ਤੇ ਇੱਕ ਹੁੰਦਾ ਕਾਂ, ਇੱਕ ਹੁੰਦਾ ਗਿੱਦੜ ਹੈ। ਤੇ ਉਹ ਨਾ ਇਹ ਜਿਹੜਾ ਹੁੰਦਾ ਕੁੰਮਾ, ਉਹ ਛੱਪੜ 'ਚ ਰਹਿੰਦਾ ਹੁੰਦਾ ਤੇ ਹੌਲੀ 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 ਪਾਣੀ ਸੁੱਕਣ ਲੱਗ ਗਿਆ ਤੇ ਉਹਦੀ ਜਾਨ ਬਣ ਗਈ, ਪੈ ਜੋ ਮੈਂ ਸ਼ੇਰ ਖਾ ਜਾਏਗਾ ਆ ਕੇ, ਵੀ ਮੈਂ ਹੁਣ ਭਾਈ ਕਿੱਧਰ ਜਾਵਾਂ, ਵੀ ਪਾਣੀ ਸੁੱਕਦਾ ਜਾਂਦਾ ਹੈ, ਵੀ ਜਿਵੇਂ ਪਾਣੀ ਘਟਦਾ ਵੀ ਥੱਲੇ ਲਗਾ ਜੇ ਹੋਰ ਛੱਪੜ ਨੂੰ। ਤੇ ਉਹਨਾਂ ਦੇ ਬੇਲੀਆਂ ਨੂੰ ਫੋਨ ਕੀਤਾ ਵੀ ਸੁਨੇਹਾ ਨੂੰ ਲਾ ਕੇ ਬਹਾਨੇ ਵੀ ਵੀ ਮੈਨੂੰ ਲੈ ਜਾਓ ਹੁਣ, ਵੀ ਇੱਥੇ ਤਾਂ ਹੁਣ ਮੈਂ ਪਾਣੀ ਸੁੱਕਾ, ਸ਼ੇਰ ਖਾ ਜਾਏਗਾ ਮੈਨੂੰ। ਤੇ ਉਹਨਾਂ ਨੇ ਇੱਕ ਪਾਸੇ ਬਗਲਾ ਤੇ ਇੱਕ ਪਾਸੇ ਕਾਂ ਤੇ ਚੱਲ ਠੀਕ, ਉਹਨੇ ਕਾਨਾ ਜਿਹਾ ਬਣਾ ਲਿਆ ਉਹਨਾਂ ਨੇ ਇੱਕ। ਤੇ ਉਹਨੂੰ ਉਹਨਾਂ ਆਖਿਆ ਵੀ ਐਂ ਕਰ, ਅੱਜ ਦੁਪਹਿਰ ਨੂੰ ਨਿਕਲਾਂਗੇ, ਪਾਣੀ ਦਾ ਫਲੂ ਘਟ ਗਿਆ। ਉਹਨਾਂ ਕੰਨ ਨਾ ਇੱਕ ਪਾਸੋਂ ਉਹਨੇ ਅਹ, ਉਹਨੇ ਚੱਕੇ ਬਗਲੇ ਨੇ, ਇੱਕ ਪਾਸੋਂ ਕਾਂ ਨੇ ਹੈ, ਤੇ ਵਿਚਾਲੇ ਅੰਦਰ ਕਾ ਕੁੰਮਾ ਸੀ। ਤੇ ਉਹ ਉਹਨਾਂ ਜਦ ਨਿਕਾਲ ਕੇ ਚੱਲੀਏ ਹੁਣ ਹੋਰ ਕਿਤੇ ਚੰਗੇ ਤਲਾਬ 'ਚ ਚੱਲਾਂਗੇ ਕਿਤੇ ਜਿੱਥੇ ਪਾਣੀ ਸੁੱਕੇਗਾ ਨਾ ਜਲਦੀ। ਤੇ ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ, ਉਧਰੋਂ ਨਾ ਉੱਡੇ ਜਾਂਦੇ ਵੀ ਯਾਨੀ ਕਿ ਉੱਪਰ ਲਈ ਜਾਂਦੇ ਆ। ਉਹ ਥੱਲੋਂ ਆਂਦਾ, ਚਲੋ ਤੁਸੀਂ ਚੱਲੇ ਤੇ ਗਏ ਬੇਲੀਓ, ਮੈਨੇ ਤੁਹਾਡੇ ਨੰਬਰਦਾਰ ਕੌਣ ਹੈ। ਹੈਂ, ਉਹ ਕੁੰਮਾ ਬੋਲਿਆ ਮੈਂ ਆ, ਤਾਂ ਉਹਦੇ ਉੱਤੋਂ ਜਦ ਮੂੰਹ 'ਚ ਨੇ ਬੋਲਿਆ ਮੈਂ ਆ, ਤੇ ਮੂੰਹ ਤੇ ਛੁੱਟ ਗਿਆ ਉਹ ਕਾਨਾ ਜਾਂ ਥੱਲੇ ਡਿੱਗੇ ਠਾਹ ਕਰ ਉੱਤੋਂ। ਉਹਦੇ ਗੱਲ ਇਹ ਇਹਨੂੰ ਆਖ ਦੋ ਵੀ ਸੁੱਤਾ ਜੇ ਪਿਆ ਤੂੰ, ਮਾਲਕ ਸਾਹਿਬ ਤੋਂ ਠਾਹ ਸਾਰਾ ਬੰਦੇ ਨੇ ਵੀ ਕੰਮ ਕਰੋ ਉੱਠੋ, ਤੂੰ ਆਪ ਹੀ ਖੁਦ ਹੀ ਸੁੱਤੇ ਪਏ, ਖੁਦ ਹੀ ਤੁਸੀਂ ਸੁੱਤੇ ਪਏ ਹੋ ਤੇ ਉਹ ਕਿੱਥੋਂ ਉੱਠ ਪੈਣਗੇ? ਹੈਂ,
ਤੂੰ ਆਂਦਾ ਫਿਰ ਆਂਦਾ ਬੋਲਦਾ।
ਬੋਲਣਾ ਨਹੀਂ ਨਾ ਹੈਗਾ, ਤੂੰ ਆਪ ਤੋਂ ਉੱਠ ਪਿਆ ਕਰਨਾ, ਇੱਧਰ ਮੂੰਹ ਕਰ। ਹਾਂ, ਉਹਨਾਂ ਨੇ ਭਾਵੇਂ ਤੂੰ ਨਾ ਉਠਾ, ਆਪ ਤੋਂ ਉੱਠ ਪਿਆ ਕਰ। ਅੱਛਾ, ਬੁਖਾਰ ਹੈ ਤੇ ਤੈਨੂੰ ਜੀ? ਹੈਂ, ਤੈਨੂੰ ਕੀ ਖੰਘ ਹੈ? ਉੱਠੋ। ਉਹ ਦੂਜੇ ਉੱਠੇ ਨੇ ਕੋਈ, ਉਹਨਾਂ ਨੇ ਕੋਈ ਆਖਰ ਹੋਇਆ ਕੋਈ ਨਹੀਂ। ਉਹ ਇੱਕ ਤਾਂ ਪਿਆ, ਦੂਜੇ।
ਵੀਡੀਓ ਤਾਂ ਬਣਵਾ ਹੀ ਲਈ, ਉੱਠ ਪਈ ਹੁਣ।
ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਆਪਣਾ ਜੀ ਅੱਜ ਆਪਾਂ ਕੇ ਪਹਿਲੋਂ ਸਟਾਰਟਿੰਗ ਕੀਤੀ ਸੀ ਬੰਦਿਆਂ ਤੋਂ, ਬੰਦੇ ਲੇਟ ਉੱਠੇ ਆ, ਉਹਦੇ ਤੋਂ ਗ- ਆਪਾਂ ਸਟਾਰਟਿੰਗ ਕੀਤੀ ਹੈ। ਇਹਨਾਂ ਨੂੰ ਗੱਲ ਕੀਤੀ ਸੀ ਕਿ ਜੇਕਰ ਇੱਕ ਦੋ ਦਿਨ ਆਪਾਂ ਛੋੜ ਦਿੱਤੀ ਆ ਕਿ ਤੁਹਾਨੂੰ ਨੀਂਦਰਾ ਨੂੰਦਰਾ ਹੈਗਾ ਤੇ ਤੁਸੀਂ ਦੋ ਦਿਨ ਕੋਈ ਚੱਕਰ ਨੀ, ਤੁਹਾਡੀ ਵੀਡੀਓ ਬਣਾ। ਹੁਣ ਜੇ ਤੀਸਰੇ ਦਿਨ ਲੇਟ ਉੱਠੇ ਤਾਂ ਫਿਰ ਤੁਹਾਡੀ ਵੀਡੀਓ ਬਣੂਗੀ। ਅੱਜ ਹੁਣ ਆਪਾਂ ਸ਼ੁਰੂਆਤ ਕੀਤੀ ਇਹਨਾਂ ਦੀ, ਜੇ ਅੱਗੇ ਤੇ ਵੀ ਇਹ ਲੇਟ ਉੱਠਣਗੇ ਤੇ ਇਹਨਾਂ ਦੀ ਵੀਡੀਓ ਇੱਦਾਂ ਹੀ ਬਣਾਉਂਦੇ ਰਵਾਂਗੇ। ਤੇ ਬਾਈ ਜੀ, ਆਪਾਂ ਜਿਹੜੇ ਏਰੀਏ 'ਚ ਚੱਲ ਰਿਹਾ ਏਰੀਆ ਹੈਗਾ ਜੀ ਠੀਕ ਹੀ ਆ ਤਕਰੀਬਨ, ਪੱਥਰ ਵੀ ਹੈਗਾ ਵਿੱਚ ਤੇ ਖੇਤ ਵੀ ਸੁੱਕੇ ਹੀ ਆ ਅੱਧਾ, ਮਸ਼ੀਨ ਥੋੜੀ ਜਿਹੀ ਪੈਰ ਬੈਠ ਕੇ ਚੱਲਦੇ ਆ, ਖੇਤ ਬਿਲਕੁਲ ਸੁੱਕੇ ਆ।
ਇੱਕ ਇਹਦੇ 'ਚ ਵੱਲਾਂ ਵਗੈਰਾ ਬਹੁਤ ਹੈਗੀਆਂ, ਜਿਵੇਂ ਕਿ ਖੇਤਾਂ ਵੱਲਾਂ ਬਹੁਤ ਚੀੜੀਆਂ ਵੱਲਾਂ ਨੇ। ਤੇ ਉੱਥੇ ਆਪਣੀ ਮਸ਼ੀਨ ਚੱਲ ਰਹੀ ਏਰੀਏ ਦੇ ਵਿੱਚ, ਤੁਹਾਨੂੰ ਦੱਸਾਂਗੇ। ਤੇ ਗੱਲ ਆ ਕਿ ਇਸ ਸਾਲ ਮੇਰੇ ਵੀਰ ਬਹੁਤ ਕੰਬਾਈਨਾਂ ਲੈ ਕੇ ਆਇਆ, ਬਹੁਤ ਜ਼ਿਆਦਾ ਆਈਆਂ ਮਸ਼ੀਨਾਂ ਇਸ ਸਾਲ। ਤੇ ਜਿਵੇਂ ਕਿ ਕਈ ਮੇਰੇ ਵੀਰਾਂ ਨੂੰ ਕੰਮ ਨਹੀਂ ਮਿਲ ਰਿਹਾ, ਕਈਆਂ ਦੇ ਕੰਬਾਈਨ ਚੱਲ ਨਹੀਂ ਰਹੀ, ਕਈ ਕਈਆਂ ਦੇ ਗਿੱਲੇ ਖੇਤ ਆ। ਇਹ ਵੀ ਆਪਾਂ ਦੀ ਕਿਸਮਤ ਹੈਗੀ ਆ, ਨਸੀਬ ਨੇ। ਤੇ ਗੱਲ ਹੈ ਕਿ ਆਪਾਂ ਵੀ ਚਲੋ ਮਾੜਾ ਮੋਟਾ ਕੰਮ ਆਪਣਾ ਚੱਲ ਰਿਹਾ, ਉਹ ਵੀਡੀਓ ਬਣਾ ਰਿਹਾ। ਤੇ ਤੁਹਾਨੂੰ ਹੁਣ ਆਪਾਂ ਦਿਖਾਉਂਦੇ ਵੀ ਇਹਦੇ ਵਿੱਚ ਕਿਹੜੀ ਚੀਜ਼ ਆ ਜ਼ਿਆਦਾ ਲੋਡ ਲੈਂਦੀ ਆ ਇੰਜਨ ਦਾ, ਉਹਦੇ ਬਾਰੇ ਤੁਹਾਨੂੰ ਦੱਸਾਂਗੇ ਆਪਾਂ। ਜਿਵੇਂ ਕਿ ਤੁਹਾਨੂੰ ਦੱਸ ਰਿਹਾ, ਜਿਹੜੀ ਆਹ ਚੀਜ਼ ਹੈ ਨਾ, ਆਹ ਦਿਖਾ ਰਿਹਾ, ਇਹ ਇੰਨੀ ਚੀੜੀ ਚੀਜ਼ ਚੀਜ਼ ਆ ਇਹ ਇਹ ਥ੍ਰੈਸ਼ਰ ਨਾਲ ਵੀ ਨਹੀਂ ਟੁੱਟਦੀ, ਜਾਣੀ ਕਿ ਇੰਨਾ ਲੋਡ ਲੈਂਦੀ ਆ ਇੰਜਨ ਦਾ। ਤੇ ਇਹ ਹੈਗੀ ਵੀ ਚੀੜੀ ਆ, ਇਹਦੇ ਖੇਤ ਵਿੱਚ ਕਿਤੇ ਕਿਤੇ ਹੈਗੀ ਆ। ਤੇ ਜਿਹਦੇ 'ਚ ਬਿਲਕੁਲ ਖੇਤ ਸਾਫ਼ ਹੈ, ਮੂੰਗੀ ਕੱਲੀ ਮੂੰਗੀ ਆ ਜਾਂ ਆਹ ਝਾੜ ਬੂਟੀਆਂ ਜਿਹੀ ਹੈਗੀਆਂ, ਇਹਦੇ ਨਾਲ ਕੋਈ ਨਹੀਂ, ਆਹ ਚੀਜ਼ ਨੇ ਲੋਡ ਲੈਣਾ ਜਦੋਂ ਵੀ ਲੈਣਾ। ਇੱਕ ਗੱਲ ਹੈ ਕਿ ਇੱਕ ਆਪਣਾ ਥੋੜਾ ਜਿਹਾ ਗਲਾ ਖਰਾਬ ਹੈਗਾ, ਜਿੱਦਾਂ ਕਿ ਠੰਡ 'ਚ ਆਏ ਤੇ ਹਵਾ ਜਿਹੀ ਲੱਗ ਗਈ ਆ, ਤਕਰੀਬਨ ਬੁਖਾਰ ਬੁਖੂਰ ਵਗੈਰਾ ਵਿੱਚ ਹੋਇਆ। ਤੁਹਾਨੂੰ ਆਹ ਚੀਜ਼ ਦਿਖਾਉਣਾ, ਦੇਖੋ ਵੀ ਆਹ ਕਿੰਨੀ ਲੰਬੀ ਆ। ਇਹਨੇ ਇੰਜਣ ਦਾ ਲੋਡ ਲੈਣਾ ਹੀ ਲੈਣਾ, ਭਾਵੇਂ ਜਿੰਨਾ ਮਰਜ਼ੀ ਹੌਲੀ ਚਲਾ ਲੈ ਚਾਹੇ ਜ਼ੋਰ ਨਾਲ ਚਲਾ ਲੈ, ਜਾਣੀ ਕਿ ਇਹ ਮਸ਼ੀਨ ਤੁਰਨ ਨਹੀਂ ਦੇਊਗੀ, ਇੰਨੀ ਤੈ ਚੀੜੀ ਆ ਇਹ ਚੀਜ਼ ਹੈ। ਇਹ ਪਤਾ ਨਹੀਂ ਹੈ ਕੀ ਚੀਜ਼ ਹੈ, ਐ ਵੀ ਨਹੀਂ ਟੁੱਟਦੀ। ਜੇ ਕੋਈ ਬੰਦਾ ਇਹਨੂੰ ਕਹਿ ਦੂਗਾ ਮੈਂ ਸਿੱਧਾ ਤੋੜ ਦੂੰਗਾ, ਸਿੱਧਾ ਨਹੀਂ ਤੋੜ ਸਕਦਾ, ਇਹ ਚੀਜ਼ ਹੈ। ਤੇ ਬਾਕੀ ਗੱਲ ਕਰਦੇ ਹਾਂ ਕਿ ਆਪਾਂ ਤੁਹਾਨੂੰ ਏਰੀਆ ਦਿਖਾਉਂਦੇ, ਏਰੀਆ ਏਰੀਆ ਜੀ ਥੋੜਾ ਜਿਹਾ ਦੇਖੋ ਇੱਧਰ ਇਸ ਤਰੀਕੇ ਦਾ ਕੰਮ ਚੱਲ ਰਿਹਾ ਵੀ ਇੰਨਾ ਕੁ ਟਾਇਰ ਹੈ ਬੈਠ ਰਿਹਾ ਹੈਗਾ, ਸੁੱਕਾ ਹੀ ਹੈ, ਉਹ ਗੱਲ ਨਹੀਂ, ਜਾਣੀ ਕਿ ਜ਼ਮੀਨ ਪੋਲੀ ਆ ਥੋੜੀ ਜਿਹੀ, ਪਾਣੀ ਥੱਲੇ ਹੈ, ਕਿਤੇ ਨੇੜੇ ਤੇੜੇ ਹੈਗਾ। ਤੇ ਕੰਮ ਚੱਲ ਰਿਹਾ, ਜਾਣੀ ਕਿ ਆਪਣਾ ਟਾਈਮ ਪਾਸ ਜਿਹਾ ਹੋ ਰਿਹਾ। ਤੇ ਅੱਜ ਮੇਰੇ ਯਾਰ ਬੇਲੀ ਜਿਹੜੇ ਪਿੱਛੇ ਰਹਿੰਦੇ, ਉਹਨਾਂ ਨੂੰ ਫੋਨ ਕੀਤਾ ਕਿੱਥੇ ਹੈਗਾ ਵੀ ਕਿਹੜੇ ਏਰੀਏ 'ਚ। ਆਪਾਂ ਉਹਨਾਂ ਨੂੰ ਦੱਸਿਆ, ਜੇ ਉਹਨਾਂ ਨੂੰ ਮੈਂ ਸਹੀ ਦੱਸਿਆ ਉਹ ਵਿਸ਼ਵਾਸ ਨਹੀਂ ਬੰਦੇ ਕਰ ਰਿਹਾ, ਜੇ ਝੂਠ ਬੋਲਦਾ ਫਿਰ ਕਹਿੰਦੇ ਹਾਂ ਤੂੰ ਉੱਥੇ ਹੈਗਾ। ਤੇ ਸੌਰੀ, ਇੱਕ ਬੇਨਤੀ ਕਿ ਥੋੜਾ ਗਲਾ ਖਰਾਬ ਹੈ, ਆਵਾਜ਼ ਕਲੀਅਰ ਨਹੀਂ ਆ ਰਹੀ, ਤੇ ਦਵਾਈ ਵੀ ਵਗੈਰਾ ਲੈ ਰਿਹਾ, ਚਲੋ ਸੈੱਟ ਹੋ ਜਾਏਗਾ। ਬੰਦੇ ਤਿੰਨ ਚਾਰ ਤਾਂ ਅਸੀਂ, ਚਾਰਾਂ ਨੂੰ ਜ਼ੁਕਾਮ ਹੋ ਗਿਆ, ਖੰਘ ਜ਼ੁਕਾਮ, ਤੇ ਦਵਾਈ ਲੈ ਕੇ ਤਕਰੀਬਨ ਠੀਕ ਠੂਕ ਕੀਤੇ ਆ ਮਾੜੇ ਮੋਟੇ। ਤੇ ਕੱਲ ਆਪਾਂ ਜੀ ਬਾਈ ਕੱਲ ਮਸ਼ੀਨ ਚਲਾਈ ਆ, ਕੱਲ ਆਪਾਂ ਚਲਾਈ ਸੀ ਬਾਰਾਂ ਵਜੇ। ਕੱਲ ਦੀ ਵੀਡੀਓ ਨਹੀਂ ਆਪਾਂ ਪਾਈ, ਜਾਣੀ ਕਿ ਉਹ ਪਾਵਾਂਗੇ ਅੱਜ ਤੇ ਅੱਜ ਦੀ ਵੀਡੀਓ ਪਾਊਗੀ ਕੱਲ, ਤੇ ਕੱਲ ਵਾਲੀ ਪਾਊਗੀ ਪਰਸੋਂ, ਜਾਣੀ ਕਿ ਇੱਕ ਦਿਨ ਲੇਟ ਚੱਲ ਰਿਹਾ।
ਕੀ ਹਾਲ ਹੈ? ਚਾਹ ਆ ਗਈ, ਠੰਡਾ ਏ ਯਾਰ। सेवा ही बहुत कर रहे हो। हाँ, इतनी सेवा कर रहे हो। इधर कैलाश भैया आ रहा है, अपने बाल वाल सेट करके आ रहा है। इधर है, इसका खेत काट रहा है। आज गाड़ी कितने?
ਸਤਿ ਸ੍ਰੀ ਅਕਾਲ, ਰਾਮ ਰਾਮ ਸਾ, ਰਾਮ ਰਾਮ ਸਾ।
हाँ, इधर आ जाए। गाड़ी कितना टाइम चलेगी?
अभी गाड़ी यहाँ दिन भर चलेगी, कल भी चलेगी यहाँ।
इधर ही?
इधर ही चलेगी कल भी।
ते इधर खेत ऐसे मिलेंगे?
ऐसे ही मिलेंगे।
बिल्कुल।
इससे इससे भी सूखे और मिलेंगे आगे नीचे वाले।
वो तो नीचे तो गिल्ले होंगे।
नहीं, नीचे गिले नहीं है।
ये क्या चीज है ये?
ये रूकड़ी है ऐसे ही।
नहीं, ये है।
ये ठंडा है, इसमें कचौरी राजस्थान की जो फेवरेट मानी जाती है, राजस्थानी कचौरी, बांदनवाड़ा की फेमस कचौरी है।
अच्छा अच्छा, बांदरवाड़ा की। हाँ हाँ, ये इसने क्या पहन रखा है?
ये धोती पहन रखी है, सब इसको ऐसे ऊपर टांग लेते हैं।
एक हाँ, ऐसे क्या ऊपर का टांग लेते हैं?
खेतों में काम करना होता है ऊपर टांगते हैं। खेतों में जब काम करना होता है ना, जो मेहनत का काम है, किससे भी काम करना होता है, जैसे खेत में पिलाई करनी हो, गुड़ाई करनी हो, जैसे खरपतवार हटाना हो, तो इसको धोती को ऊपर बांध लेते हैं।
हाँ हाँ, इसमें कांटे नहीं लगेंगे इसके पाँव में?
इसमें कांटे तो लगेंगे, कांटे होते ही नहीं खेतों में।
इसको नीचे करके पे चला करो। हाँ, अच्छा, लिपट जाती है।
नीचे करके ये गिल्ली हो जाती है या उसमें फंस जाती है, लिपट जाती है,
हाँ हाँ, ठीक
गरम हो जावे।
पैरों में फंस जाती है, चलने में आसानी नहीं रहती।
है। तो वो ड्राइवर को लेके देनी है यार, वो जो वो गु- पीछे गप्पा आगरा गाड़ी गए।
ड्राइवर उसको धोती धोती उसको रेडीमेड धोती भी आती है हमारे राजस्थान में, यहाँ
हाँ, वो पहन नहीं आ जाएगी, उसको कैसे बांध देगा? आती है वो?
सिलोड़ी आवे भी नाड़ो आवे, या नाम चड्डी के नाड़ो आवे ना,
बांदनवाड़ा मिल जाएगी रेडीमेड
हाँ हाँ हाँ, ऐसी आती है।
या नाड़ो आवे, सिलोड़ी आवे बा। हाँ, सिलोड़ी भी आवे, एक शादी भी आवे
लास्ट वाली से लेके देंगे, नाड़ों वाली।
नाड़े वाली।
नाड़ा वाली, नाड़ा वाली बढ़िया आई।
हाँ, वो लेके देंगे। तो ला साथ में कुर्ता भी लेना पड़ेगा कि अकेली धोती से काम चल जाएगा?
हाँ, तीन मीटर चाहिए माँ।
नहीं, कुर्ता भी लाना पड़ेगा तब जचेगा।
ये तीन मीटर हाँ, अच्छा,
राजस्थान वाले लगेंगे ऐसे कि राजस्थान।
धोती कोई बेणी कुर्तो।
तो सिर पे बांधते उसको क्या बोलते हो?
उसको पगड़ी बोलते हैं, साफा।
वो भी लेना पड़ेगा, वो जरूरी है वो।
साफा, हाँ, वो भी लेना पड़ेगा, बहुत मस्त लगता है वो।
पंजाब में पकड़ी बेरे कोने बार।
अच्छा, उसको पूछना ले लेगा नहीं है? धोती ले लेगा?
एक धोती, एक धोती की धोती भी बन जाए, कुर्तो भी बन जाए,
धोती धोती पहनेगा ऐसी?
लेनी है धोती?
हाँ?
कितने पैसे लगेंगे?
अरे तीन सौ चार सौ रुपये लेंगे ऐसे। हाँ हाँ, सात सौ पचास रुपये।
एक बार इसको पहन के दिखाना है, फिर फिर बाद में इसको वाला आ जाएगा।
हाँ, वो तो रेडीमेड ला के।
सिलोड़ी आई, सिलोड़ी
कचौरी
कचौरी खाओगे? ਕਚੌਰੀ ਦੇਖੋ ਕਿੰਨੀ ਟੌਪ ਦੀ ਆਈ ਆ।
ले पकड़ा मोने, पकड़ा ना।
आ खुली आवे।
लो बना।
ਓ ਗੋਰੀ, ਉਹਨੇ ਤਾਂ ਦੂਜਾ ਧੋਤੀ ਲੈਣੀ ਹੈ।
ਹਾਂ ਨਾ ਇਹ ਬਾਹਰ ਜਾ।
ਨਹੀਂ, ਇੱਕ ਮਿੰਟ, ਉਹ ਨਹੀਂ ਆਈ। ਉਹ ਜਦ ਬਣਾ ਲਾ ਤੂੰ। ਉਹਨੇ ਤਾਂ ਧੋਤੀ ਆ, ਉਹ ਤਾਂ ਮੈਂ ਲੈਣੀ ਹੈ। ਤੇ ਤੂੰ ਦੱਸ, ਤੈਨੂੰ ਲੈ ਦੀ ਧੋਤੀ ਇੱਕ?
ਲੈ ਕੇ ਚੱਲਾਂਗੇ ਆਪਾਂ, ਪਾ ਕੇ ਚੱਲਾਂਗੇ ਕਰਾਂ ਨਾ।
ਹੈਂ? ਲੈਣੀ ਨਾ?
ਹੂੰ।
ਡਾਕਟਰਾਂ ਦਾ ਦੋ ਲੈ, ਨਾਲ ਪਗੜਾ ਵੀ ਨਾਲ ਮਿਲੇਗਾ।
ਪਗੜੀ ਬੰਨੀ ਚੱਲਾਂਗੇ।
ਹੈਂ?
ਉਹ ਬੰਨੀ ਚੱਲਾਂਗੇ।
ਲੈ ਲਾ, ਲੈਣਾ ਪੈਣਾ ਫਿਰ ਤਾਂ ਮੈਂ ਤੁਹਾਨੂੰ ਕਹਿ ਦਿੰਦਾ।
ਲੈ ਲਾਂਗੇ।
ਰੁਪਈਆ ਦੋ ਹਜ਼ਾਰ ਲੱਗ ਜਾਣਾ।
ਲੈ ਲਾਂਗੇ।
ਇਹ ਜੀ ਗੋਰੀ ਨੇ ਧੋਤੀ ਲੈਣੀ ਆ ਤੇ ਬਾਕੀ ਆਂਦਾ इसको ले के देना, साथ ले जाना इसे।
ਪਾਣੀ ਜ਼ਰੂਰ ਸਾਡੇ ਖਵਾਹਿਸ਼ ਹੈ ਬੜੇ ਚਿਰ ਦੀ।
उधर है।
हमारी ख्वाहिश है पाना जरूर लग रही।
ले के जाएगा इसे, वो बाजार में बंदर बड़ा।
सिलोड़ी लेनी?
हाँ।
सील बड़ी नहीं, धोती लेनी है।
लेनी है।
शादी शान की लेनी?
हाँ।
ऐ हो जाए जैसे तुम पहनी ऐसे ही।
शान की मिल जाएगी। ऐसे मिल जाएगी, पूरा जोड़ो दे।
हम्म। हैं?
दो दे।
दो मिल जाएगी?
दो मिल जाएगी, एक मिल जाएगी।
कितनों को? कितनों पैसे लागो?
दो हजार रुपया भी लग जाए, पाँच सौ लग जाए, हजार दो हजार की भी आवे।
अच्छी लेनी है इसने, अच्छी जो।
बढ़िया वाली लेवे तो तीन हजार रुपया लगे।
तीन हजार वाली।
तीन हजार वाली धोती आवे ना, दो साल तक ही ना पकड़ेगी।
अच्छा, ये तुम्हारे पहनी ये कितने वाली है?
दो साल। ये हमारे हजार वाली, ये दो साल हो गया।
अच्छा, फिर तो बहुत फिर तो बहुत टाइम निकाल दिया।
मोहब्बत लाल में बोले है ना। मोहब्बत लाल ग्वालियर की।
अगर तीन हजार की इसको ला दें तो वो खेतों में तो नहीं पहननी पड़ेगी? खेतों में तो खराब हो जाएगी ना।
खेतों में तो ऊपर टांग लगी थोड़ी सी।
अच्छा।
बस घर में ना होवे, रेती में ना होवे, गाँव में।
फिर गांव अपने गांव में बांध सकता है ना?
हाँ,
जहाँ ही मर्जी जाए बांध रहा है।
मगर राजस्थान में तो पूरा में शहर में ही पहनते बाहर मतलब।
अच्छा, राजस्थान राजस्थान में इसकी पूरी ट-
आजकल तो क्या शहर में रे वालों की सिलोड़ी पैर लागियो, गाँव को जो शादी पेरा में
अच्छा। ठीक, शादी में पहनते हो?
हमें शादी पेरा।
नहीं, जैसे आप शादी करते हो किसी की, किसी प्रोग्राम में जाते हो।
प्रोग्राम में माके समाज में ना अधिकतर धोती बैठ जाई, पेंट वालों भी धोती बैठ जाई, जो पेंट फेरी वो भी धोती छापो बांधी, पगड़ी बांधी।
अच्छा। हाँ हाँ हाँ। नहीं, मैं ये पूछ रहा हूँ, जैसे आपको कोई प्रोग्राम शादी आ गई, आप धोती पहन के जाओगे?
हाँ हाँ, और कपड़ा तो पेंट वालों पेंट फेर जाई और धोती वालों धोती फेर जाई, पगड़ी बांधर जाई।
और नहीं कपड़ा पहनना? अच्छा। अच्छा अच्छा। ठीक है। फिर तो हाँ।
ए बीका घर, बीका घर में प्रोग्राम है तो वो पेंट फेर वालों भी धोती फेरी, फिर पगड़ी बांधी।
अच्छा, यानी कि धोती से बंदे का पूरा टौर बनता है।
पूरा टावर कहने का मतलब जो फैमिली पूरी धोती में आ जाती है।
हाँ, कि इसकी फैमिली धोती में पूरी।
हाँ,
हम्म, ठीक है। राजस्थान में यही मशहूर है धोती।
ये मशहूर ज़्यादा है,
हाँ, और इसको कैसी लग, मेरी बात सुनो, इसको ला के दे, इसको क्या जच जाएगी?
ग्रामीण एरिया में ज़्यादा है। हाँ
अच्छी लगेगी इसको?
हाँ
इसको ला के दे अपन धोती, अगर पहन दे तो कैसे लगेगी इसे?
हाँ, बढ़िया लागी, बढ़िया लागी है।
बढ़िया लगेगी ना? पहन ले फिर एक ले ले।
बाहर देखिए ना।
हाँ, ਇਵੇਂ नहीं, इन्हें थोड़ा ला के देनी है।
ये सेन का तो मागे शहर में फेरे जो मैं गाँव में ना फेरे। बाहर बाहर का बच्चा है ना, बाहर का जो ठेले वाला बच्चा, ठेले वाला है ना, हम हम लोग हम तो धोती पसंद करते हैं।
ये इसको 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 ये अपनी धोती पहन के दिखाना।
ये बाहर वाले जो पैंट बुशर्ट।
हम्म। नहीं, जैसे तुमने पहनी है ये धोती, अभी इसको बड़ा पहना देगा कि नहीं?
हाँ, मेरा तो एक बार बैठी बस मालूम पड़ जाई, एक बार बैठी मालूम पड़ जाएगी कि भाई यहाँ बैठनी आप।
एक बार बनाई माड़े बांध के देना। एक बार पहनी माड़ी जी।
एक बार बैठी थे मालूम,
हाँ, पहनी।
ये इस तरह लांगे।
हम्म।
एक बार बैठी थे मालूम पड़ ना जान बैठनी है अपने।
ਉਹ ਖੇਤ ਚੱਲੋ ਮਾੜਾ, ਉੱਥੇ ਚੱਲੋ, ਇੱਥੇ ਬੈ- ਕਰ ਦੇਣਾ ਇਸੇ।
नीचे लो,
ਆ ਆ ਪਿੱਛੇ ਸੇ ਆਪ ਬੈਠ ਫੈਟ ਕਰ ਦੇਣਾ ਇਸੇ।
पकड़ो ही ना, इन्हें पकड़ो एक हाथ में। हाँ हाँ, एक हाथ इसको पकड़, बंदा नहीं ऐसे देखो, इधर अगर खींच के नहीं, ढीला रखो इसको, देखो।
ਢਿੱਲਾ।
हाँ, अब डालो अंदर, अंदर डालो।
ਅਬ ਲਓ ਪਿੱਛੇ ਬੌਂਡ ਪਿੱਛੇ ਪਾ।
हाँ, इसको अंदर डालो।
ਗੁੰਮਾ ਬਣ ਗਿਆ ਪਿੱਛੋਂ।
अब इसको लो, ऐसे पकड़ो इसको, बस ज्यादा नहीं
ਕੁੱਲਾ ਬਣ ਗਿਆ।
ਕਿ ਭਾਈ ਐਵੇਂ ਐਵੇਂ।
आ जाना अंदर की हाफ हैंड है ना, हाफ हैंड का जो टाइट है किया, ठीक है, बस हाफ हैंड का हिसाब टाइट है की
ਹਾਂ ਹਾਂ ਹਾਂ, ਥੱਲੇ ਕਰ ਲੈ, ਚੱਲ ਥੱਲੇ ਕਰ। ਹੋਰ ਕਰ ਦੋ।
पकड़ी यार।
ਕਮੈਂਟ ਕਰਕੇ ਜਰੂਰ ਦੱਸਿਆ ਜੇ ਧੋਤੀ ਕਿਵੇਂ ਲੱਗ ਰਹੀ ਹੈ ਬੰਦੇ ਨੂੰ। ਇਹਨੂੰ ਆਪਾਂ ਲੈ ਕੇ ਦੇਣੀ ਧੋਤੀ, ਬਹੁਤ ਇੱਕ ਨੰਬਰ ਲੱਗ ਰਹੀ ਹੈ, ਇਸ ਬਾਈ ਨੇ ਬਣਾਈ ਹੈ।
बच्चों खोलो पीछे से, पहले पीछे खोल
ਰੱਖ ਹੀ ਲੈ ਮੈਂ ਤੇਰਾ ਤੂੰ ਇਹਨੂੰ
ਕਿੱਧਰ ਕਰਨਾ ਯਾਰ।
जो पहले पीछे थी ना, सारी में पाछू खोलनी बेटी।
ਕੱਛੇ 'ਚ ਕੱਲ ਕਰਾਂ ਨੂੰ। ਆਏ ਆਏ, ਤੂੰ ਹੀ ਰੱਖ ਲੈ ਧੋਤੀ ਨੂੰ, ਕੱਛੇ 'ਚ ਕੱਲੀ ਕਰਾਂ ਨੂੰ। ਹਾਂ।